ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਰਾਜੀ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਕੱਲ੍ਹ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਦੇ ਵਾਸਤੇ ਆਪਾਂ ਮੈਟਰੀਬਿਊਜਨ ਦਵਾਈ ਦੀ ਵਰਤੋਂ ਕਰ ਰਹੇ ਹਾਂ, ਸਨਕੋਰ ਦਵਾਈ ਦੀ ਵਰਤੋਂ ਕਰ ਰਹੇ ਹਾਂ। ਯੂਰੀਏ ਦੇ ਵਿੱਚ ਰਲਾ ਕੇ ਪਾਣੀ ਲਗਾਉਣ ਤੋਂ ਬਾਅਦ ਇਹਦਾ ਆਪਾਂ ਛਿੱਟਾ ਮਾਰਦੇ ਹਾਂ। ਜ਼ਮੀਨ ਦੇ ਵਿੱਚ ਸਿੱਧੀ ਵੀ ਦਵਾਈ ਆਪਾਂ ਇਹ ਵਰਤਦੇ ਹਾਂ, ਪਾਉਂਦੇ ਹਾਂ। ਬਿਨਾਂ ਸ਼ੱਕ ਇਹਦੇ ਨਾਲ ਗੁੱਲੀ ਡੰਡਾ ਕੰਟਰੋਲ ਹੋ ਜਾਂਦਾ, ਵਧੀਆ ਤਰੀਕੇ ਦੇ ਨਾਲ ਗੁੱਲੀ ਡੰਡਾ ਕੰਟਰੋਲ ਹੋ ਜਾਂਦਾ, ਸਸਤਾ ਤਰੀਕਾ ਪੈਂਦਾ ਅਤੇ ਇੱਕ ਵਾਰੀ ਦੇ ਵਿੱਚ ਦੋ ਕੰਮ ਹੋ ਜਾਂਦੇ ਨੇ। ਨਾਲੇ ਤਾਂ ਯੂਰੀਏ ਵਾਲਾ ਕੰਮ ਮੁੱਕਦਾ ਅਤੇ ਨਾਲ ਦੀ ਨਾਲ ਆਪਣਾ ਦਵਾਈ ਪਾਉਣ ਵਾਲਾ ਕੰਮ ਮੁੱਕ ਜਾਂਦਾ। ਇਸ ਕਰਕੇ ਜ਼ਿਮੀਂਦਾਰ ਇਹਨੂੰ ਵੱਧ ਤੋਂ ਵੱਧ ਵਰਤ ਰਹੇ ਨੇ। ਪਰ ਜਿਸ ਤਰ੍ਹਾਂ ਇਹ ਦਵਾਈ ਧੜਾ ਧੜ ਹੁਣ ਆਪਾਂ ਵਰਤ ਰਹੇ ਹਾਂ, ਓਵਰਡੋਜ਼ ਦਵਾਈ ਵਰਤ ਰਹੇ ਹਾਂ, ਉਹਦੇ ਨਾਲ ਜਿਹੜਾ ਮਿੱਟੀ ਦੇ ਆਪਣੇ ਉੱਤੇ ਅਸਰ ਪੈਣਾ ਜਾਂ ਆਉਣ ਵਾਲੀ ਫਸਲ ਦੇ ਉੱਤੇ ਕੀ ਇਹਦੇ ਬੈਡ ਇਫੈਕਟ ਹੋ ਸਕਦੇ ਨੇ, ਉਹਦੇ ਵੱਲ ਆਪਣਾ ਬਿਲਕੁਲ ਧਿਆਨ ਨਹੀਂ ਹੈਗਾ। ਪਹਿਲਾਂ ਪਹਿਲੇ ਦਵਾਈ ਰੇਤਲੇ ਖੇਤਾਂ ਦੇ ਵਿੱਚ ਸੌ, ਸਵਾ ਸੌ ਗ੍ਰਾਮ, ਡੇਢ ਸੌ ਗ੍ਰਾਮ ਤੱਕ ਵਰਤਦੇ ਸੀ। ਭਾਰੇ ਖੇਤਾਂ ਦੇ ਵਿੱਚ ਦੋ ਸੌ ਅਤੇ ਢਾਈ ਸੌ ਗ੍ਰਾਮ ਤੱਕ ਆਪਾਂ ਵਰਤਦੇ ਸੀ ਜ਼ਿਮੀਂਦਾਰ। ਪਰ ਹੁਣ ਇਹਨੂੰ ਚਾਰ ਸੌ ਗ੍ਰਾਮ, ਪੰਜ ਸੌ ਗ੍ਰਾਮ ਤੱਕ ਦਵਾਈ ਵਰਤਣੀ ਜ਼ਿਮੀਂਦਾਰਾਂ ਨੇ ਭਾਰੇ ਖੇਤਾਂ 'ਚ ਸ਼ੁਰੂ ਕਰਤੀ। ਉਹਦੇ ਹੁਣ ਬੈਡ ਇਫੈਕਟ ਤਾਂ ਹੋਣਗੇ ਹੀ, ਕਿਉਂਕਿ ਦਵਾਈ ਜਿਹੜੀ ਵਰਤਣ ਦਾ ਤਰੀਕਾ, ਇਹ ਤਰੀਕਾ ਆਪਾਂ ਨੂੰ ਕਿਸੇ ਯੂਨੀਵਰਸਿਟੀ ਨੇ ਨਹੀਂ ਦੱਸਿਆ, ਨਾ ਹੀ ਇਸ ਤਰ੍ਹਾਂ ਦੀ ਕਿਸੇ ਕੰਪਨੀ ਦੇ ਵੱਲੋਂ ਕੋਈ ਸਿਫਾਰਸ਼ ਆ ਵੀ ਦਵਾਈ ਆਪਾਂ ਮਿੱਟੀ ਦੇ ਵਿੱਚ ਪਾਉਣੀ ਆ। ਇਹ ਦਵਾਈ ਜਿਹੜੀ ਇਹਦਾ ਅਸਰ ਕਰਨ ਦਾ ਤਰੀਕਾ, ਦਵਾਈ ਨੂੰ ਜਿਹੜਾ ਅਪਲਾਈ ਕਰਨ ਦਾ ਸਹੀ ਤਰੀਕਾ ਤਾਂ ਸਪਰੇਅ ਵਾਲਾ ਤਰੀਕਾ ਸੀ। ਆਲੂਆਂ ਦੇ ਉੱਤੇ ਇਹ ਦਵਾਈ ਵਰਤੀ ਜਾਂਦੀ ਸੀ ਜ਼ਿਆਦਾ ਤੌਰ 'ਤੇ। ਕਣਕ ਦੀ ਫਸਲ ਦੇ ਵਿੱਚ ਵੀ ਇਹਨੂੰ ਆਪਾਂ ਵਰਤ ਸਕਦੇ ਹਾਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਬਹੁਤ ਸਾਰੀਆਂ ਜਿਹੜੀਆਂ ਦਵਾਈਆਂ ਨੇ ਉਹਨਾਂ ਦੇ ਵਿੱਚ ਰਲਾ ਕੇ ਇਹਨਾਂ ਨੂੰ ਮਿਕਸ ਕਰਕੇ ਵਰਤਿਆ ਜਾਂਦਾ। ਸਗਨ ਵਰਗੀਆਂ ਦਵਾਈਆਂ ਆਉਂਦੀਆਂ ਨੇ, ਜਿਨ੍ਹਾਂ ਦੇ ਵਿੱਚ ਟੋਪਿਕ ਵਾਲਾ ਜਿਹੜਾ ਕਲੋਡੀਨਾਪੋਫ ਵਾਲਾ ਟੈਕਨੀਕਲ ਆ, ਉਹਦੇ ਨਾਲ ਰਲਾ ਕੇ ਦਵਾਈ ਵਰਤੀ ਜਾਂਦੀ ਆ। ਪਰ ਉੱਥੇ ਇੱਕ ਵਰਤਣ ਦਾ ਤਰੀਕਾ, ਉਹਦਾ ਜ਼ਮੀਨ ਦੇ ਉੱਤੇ ਘੱਟ ਇਫੈਕਟ ਹੁੰਦਾ ਅਤੇ ਗੁੱਲੀ ਡੰਡਾ ਉਹਦੇ ਨਾਲ ਕੰਟਰੋਲ ਹੁੰਦਾ। ਪਰ ਕਿਉਂਕਿ ਉਹ ਥੋੜ੍ਹਾ ਘੱਟ ਕੰਟਰੋਲ ਹੁੰਦਾ, ਇਸ ਕਰਕੇ ਆਪਾਂ ਉਹਦਾ ਤਰੀਕਾ ਮਹਿੰਗਾ, ਉਹ ਦਵਾਈ ਮਹਿੰਗੀ ਪੈਂਦੀ ਹੈ ਇਹਦੇ ਹਿਸਾਬ ਦੇ ਨਾਲ, ਅਤੇ ਆਪਾਂ ਨੂੰ ਥੋੜ੍ਹਾ ਮਿਹਨਤ ਵੀ ਵੱਧ ਲਾਉਣੀ ਪੈਂਦੀ, ਇਸ ਕਰਕੇ ਆਪਾਂ ਉਹ ਤੋਂ ਗੁਰੇਜ਼ ਕਰਦੇ ਗੁਰੇਜ਼ ਕਰਦੇ ਹਾਂ, ਵਰਤਦੇ ਨਹੀਂ ਹੈਗੇ ਉਹ ਤਰੀਕਿਆਂ ਨੂੰ। ਇਹਦੇ ਨਾਲ ਕੀ ਹੁੰਦਾ, ਆਪਣਾ ਇੱਕ ਵਾਰੀ 'ਚ ਕੰਮ ਮੁੱਕਦਾ ਅਤੇ ਸਸਤਾ ਪੈਂਦਾ ਇਹ ਤਰੀਕਾ, ਇਸ ਕਰਕੇ ਇਹਨੂੰ ਵੱਧ ਤੋਂ ਵੱਧ ਵਰਤ ਰਹੇ ਹਾਂ। ਪਰ ਆਪਣਾ ਮਕਸਦ ਸਿਰਫ ਗੁੱਲੀ ਡੰਡੇ ਨੂੰ ਕੰਟਰੋਲ ਕਰਨਾ ਨਹੀਂ ਹੈਗਾ, ਆਪਣਾ ਮਕਸਦ ਵੱਧ ਤੋਂ ਵੱਧ ਝਾੜ ਲੈਣਾ ਅਤੇ ਨਾਲ ਦੀ ਨਾਲ ਆਪਾਂ ਆਪਣੀ ਜ਼ਮੀਨ ਨੂੰ ਵੀ ਬਚਾ ਕੇ ਰੱਖਣਾ। ਇਸ ਕਰਕੇ ਜਿਹੜੇ ਤਰੀਕੇ ਦੇ ਨਾਲ ਆਪਾਂ ਦਵਾਈ ਵਰਤ ਰਹੇ ਹਾਂ, ਉਹਨੂੰ ਆਪਾਂ ਜ਼ਰੂਰ ਵਿਚਾਰ ਕਰੀਏ, ਧਿਆਨ ਕਰੀਏ ਵੀ ਇਹਦਾ ਜਿਹੜਾ ਜ਼ਮੀਨ ਦੇ ਵਿੱਚ ਬੈਡ ਇਫੈਕਟ ਹੋਣਾ, ਉਹ ਆਪਾਂ ਨੂੰ ਫਿਰ ਬਾਅਦ 'ਚ ਪਤਾ ਲੱਗਣਾ।
ਬਹੁਤ ਜੋ ਆਪਣੇ ਪੈਰਾਂ 'ਤੇ ਆਪ ਕੁਹਾੜਾ ਮਾਰਨ ਵਾਲੀ ਗੱਲ ਆਪਾਂ ਨਾ ਕਰੋ। ਜੇ ਹੁਣ ਆਪਾਂ ਦਵਾਈ ਜਿਹੜੀ ਹੁਣ ਪੰਜ ਸੌ ਗ੍ਰਾਮ ਤੱਕ ਦਵਾਈ ਆਪਾਂ ਜਦੋਂ ਜ਼ਮੀਨ ਦੇ ਵਿੱਚ ਪਾ ਦਿੱਤੀ, ਗੁੱਲੀ ਡੰਡੇ ਦੀਆਂ ਜੜ੍ਹਾਂ ਤੱਕ ਜਿਹੜੀ ਦਵਾਈ ਪਹੁੰਚਣੀ ਆ ਉਹ ਸੌ ਗ੍ਰਾਮ ਤੱਕ ਦਵਾਈ ਨਹੀਂ ਪਹੁੰਚਦੀ, ਬਾਕੀ ਦੀ ਚਾਰ ਸੌ ਗ੍ਰਾਮ ਦਵਾਈ ਅਣਵਰਤੀ ਦਵਾਈ ਆਪਣੀ ਮਿੱਟੀ ਦੇ ਵਿੱਚ ਪਈ ਆ। ਹੁਣ ਇਸ ਤਰ੍ਹਾਂ ਦੀ ਦਵਾਈ, ਇਹਦਾ ਇਹ ਤਾਂ ਹੈ ਨਹੀਂ ਗਾ ਵੀ ਇਹ ਦਵਾਈ ਦਾ ਕੋਈ ਬੈਡ ਇਫੈਕਟ ਨਹੀਂ ਹੈਗਾ। ਜਿਹੜੀ ਦਵਾਈ ਗੁੱਲੀ ਡੰਡੇ ਦੇ ਅੰਦਰ ਜਾ ਕੇ ਗੁੱਲੀ ਡੰਡੇ ਨੂੰ ਖਤਮ ਕਰਦੀ ਆ, ਆਪਣੀ ਫਸਲ ਜਿਹੜੀ ਕਣਕ ਦੀ ਫਸਲ ਆ ਉਹਦੇ ਉੱਤੇ ਵੀ ਇਹਦਾ ਥੋੜ੍ਹਾ ਬਾਹਲਾ ਅਸਰ ਹੋਣਾ, ਆਉਣ ਵਾਲੀਆਂ ਫਸਲਾਂ ਦੇ ਉੱਤੇ ਵੀ ਇਹਦਾ ਅਸਰ ਹੋਊਗਾ। ਮਿੱਟੀ ਦੀ ਉਪਜਾਊ ਸ਼ਕਤੀ ਦੇ ਉੱਤੇ ਬਿਲਕੁਲ ਇਹਦਾ ਪ੍ਰਭਾਵ ਪੈਣਾ, ਉਹ ਜਿਹੜਾ ਪ੍ਰਭਾਵ ਪੈਣਾ ਫਿਰ ਉਹ ਆਪਾਂ ਨੂੰ ਬਾਅਦ 'ਚ ਪਤਾ ਲੱਗੂਗਾ। ਇਸ ਕਰਕੇ ਸੋਚ ਸਮਝ ਕੇ ਆਪਾਂ ਦਵਾਈਆਂ ਵਰਤੋ, ਠੀਕ ਹੈ। ਇਹਦੇ ਨਾਲ ਗੁੱਲੀ ਡੰਡਾ ਕੰਟਰੋਲ ਹੁੰਦਾ, ਆਪਾਂ ਨੂੰ ਇਹ ਮਜਬੂਰੀ ਵਿੱਚ ਵਰਤਣੀ ਪੈ ਰਹੀ ਹੈ, ਪਰ ਇੰਨੀ ਓਵਰਡੋਜ਼ ਦਵਾਈ ਵਰਤੋਗੇ ਤਾਂ ਇਹਦੇ ਵੱਡੇ ਨੁਕਸਾਨ ਆਪਣੇ ਸਾਹਮਣੇ ਆਉਣਗੇ। ਇਸ ਕਰਕੇ ਜੇਕਰ ਇਹ ਦਵਾਈ ਵਰਤਣੀ ਵੀ ਆ ਤਾਂ ਇਹਨੂੰ ਸਹੀ ਤਰੀਕੇ ਦੇ ਨਾਲ, ਸਹੀ ਡੋਜ਼ ਦੇ ਨਾਲ ਵਰਤਣ ਦੀ ਕੋਸ਼ਿਸ਼ ਕਰੋ। ਜੇਕਰ ਆਪਾਂ ਭਾਰੇ ਖੇਤਾਂ 'ਚ ਇਹ ਦਵਾਈ ਵਰਤ ਰਹੇ ਹਾਂ, ਦੋ ਸੌ ਤੋਂ ਢਾਈ ਸੌ ਤੱਕ ਆਪਾਂ ਵੱਧ ਤੋਂ ਵੱਧ ਲੈ ਕੇ ਜਾਓ ਇਹਨੂੰ। ਉਸ ਤੋਂ ਵੱਧ ਲੈ ਕੇ ਜਾਵਾਂਗੇ, ਇਹਦਾ ਜਿਹੜਾ ਬਿਨਾਂ ਸ਼ੱਕ ਗੁੱਲੀ ਡੰਡੇ ਨੂੰ ਕੰਟਰੋਲ ਕਰ ਲੈਂਦੀ ਆ ਇਹ, ਪਰ ਜਿਹੜੇ ਇਹਦੇ ਬੈਡ ਇਫੈਕਟ ਨੇ ਉਹਨਾਂ ਨੂੰ ਜ਼ਰੂਰ ਧਿਆਨ ਵਿੱਚ ਰੱਖੋ। ਆਪਾਂ ਆਪਣਾ ਜਿਹੜਾ ਜਦੋਂ ਆਪਾਂ ਦਵਾਈ ਪਾਉਂਦੇ ਹਾਂ, ਉਸ ਵੇਲੇ ਜੇ ਖੇਤ ਦੇ ਵਿੱਚ ਗਿੱਲ ਪੂਰੀ ਹੈ ਤਾਂ ਦਵਾਈ ਵੱਧ ਮਾਤਰਾ 'ਚ ਬੂਟੇ ਦੀਆਂ ਜੜ੍ਹਾਂ ਤੱਕ ਜਾਊ। ਜਿਵੇਂ ਜਿਵੇਂ ਗਿੱਲ ਘੱਟਦੀ ਜਾਂਦੀ ਹੈ, ਦਵਾਈ ਉੱਪਰਲੀ ਸਤ੍ਹਾ 'ਤੇ ਪਈ ਰਹਿੰਦੀ ਹੈ, ਬੂਟੇ ਤੱਕ ਨਹੀਂ ਪਹੁੰਚਦੀ। ਇਸ ਕਰਕੇ ਬੂਟਾ ਨਹੀਂ ਮਰਦਾ ਅਤੇ ਆਪਾਂ ਦਵਾਈ ਦੀ ਡੋਜ਼ ਵਧਾਉਂਦੇ ਜਾਂਦੇ ਹਾਂ। ਹੁਣ ਜੇਕਰ ਇਹ ਦਵਾਈ ਆਪਾਂ ਭਾਰੇ ਖੇਤਾਂ 'ਚ ਪਾ ਰਹੇ ਹਾਂ, ਅੱਜ ਪਾਣੀ ਲਾਇਆ, ਕੱਲ੍ਹ ਨੂੰ ਪਾਣੀ ਸੋਖ ਗਿਆ, ਆਪਾਂ ਜਲਦੀ ਤੋਂ ਜਲਦੀ ਦਵਾਈ ਸਿੱਟ ਦਿਓ। ਉਹਦੇ ਨਾਲ ਥੋੜ੍ਹੀ ਡੋਜ਼ ਦੇ ਵਿੱਚ ਪਾਈ ਹੋਈ ਦਵਾਈ ਵੀ ਬੂਟੇ ਦੀਆਂ ਜੜ੍ਹਾਂ ਤੱਕ ਪਹੁੰਚ ਜੂ, ਉਹਦੇ ਨਾਲ ਬੂ ਆਪਣਾ ਕੰਮ ਹੋ ਜੂਗਾ, ਬੂਟੇ ਦਾ ਜਿਹੜਾ ਵਾਧਾ ਰੁਕ ਜਾਣਾ, ਬੂਟਾ ਮਰ ਜੂਗਾ। ਪਰ ਜਦੋਂ ਆਪਾਂ ਦਵਾਈ ਨੂੰ ਪੰਜ ਛੇ ਦਿਨ ਤੱਕ ਲੈ ਜਾਂਦੇ ਹਾਂ, ਫਿਰ ਆਪਾਂ ਨੂੰ ਓਵਰਡੋਜ਼ ਵਰਤਣੀ ਪੈਂਦੀ ਹੈ, ਫਿਰ ਚਾਰ ਸੌ ਗ੍ਰਾਮ ਤੱਕ, ਪੰਜ ਸੌ ਗ੍ਰਾਮ ਤੱਕ ਜ਼ਿਮੀਂਦਾਰ ਪਾਉਂਦੇ ਨੇ। ਇਸੇ ਕਰਕੇ ਆਪਣਾ ਜਿਹੜਾ ਨੁਕਸਾਨ ਹੁੰਦਾ। ਅੱਵਲ ਤਾਂ ਜਿਹੜਾ ਇਹਦਾ ਸਹੀ ਤਰੀਕਾ ਉਹੀ ਅਪਣਾਉਣਾ ਚਾਹੀਦਾ। ਜੇ ਆਪਾਂ ਇਹਦੀ ਸਪਰੇਅ ਕਰਦੇ ਹਾਂ, ਸਪਰੇਅ ਨਾਲ ਆਪਾਂ ਨੂੰ ਇਹਦਾ ਪੂਰਾ ਜਿਹੜਾ ਬੈਨੀਫਿਟ ਮਿਲਦਾ। ਹੁਣ ਕਿਉਂਕਿ ਆਪਾਂ ਕਹਿੰਦੇ ਹਾਂ ਵੀ ਇਹ ਫਸਲ ਨੂੰ, ਕਣਕ ਦੀ ਫਸਲ ਨੂੰ ਧੱਕਾ ਮਾਰਦੀ ਹੈ ਸਪਰੇਅ ਕਰਨ ਕਰਕੇ। ਓਵਰਡੋਜ਼ ਦਵਾਈ ਵਰਤਾਂਗੇ ਤਾਂ ਧੱਕਾ ਮਾਰਦੀ ਹੈ, ਨਹੀਂ ਤਾਂ ਜੇ ਪਹਿਲੇ ਦਿਨਾਂ ਦੇ ਵਿੱਚ ਤੀਹ ਤੋਂ ਬੱਤੀ ਪੈਂਤੀ ਦਿਨ ਦੀ ਫਸਲ ਦੇ ਉੱਤੇ ਆਪਾਂ ਸਪਰੇਅ ਕਰਦੇ ਹਾਂ ਤਾਂ ਇਹਦਾ ਪੰਤਾਲੀ ਤੋਂ ਪੰਜਾਹ ਗ੍ਰਾਮ ਕੀਤੀ ਹੋਈ ਸਪਰੇਅ ਨਾਲ ਆਪਣਾ ਕੰਮ ਇਹ ਕਰ ਦੂਗੀ। ਕਿਸੇ ਦੂਸਰੀਆਂ ਦਵਾਈਆਂ ਦੇ ਨਾਲ ਰਲਾ ਲਓ, ਕਲੋਡੀਨਾ ਪਾਫ ਦੇ ਨਾਲ ਇਹਨੂੰ ਰਲਾ ਲਓ ਜਾਂ ਲੀਡਰ ਦਵਾਈ ਦੇ ਨਾਲ ਰਲਾ ਕੇ ਇਹਦੀ ਸਪਰੇਅ ਕਰ ਸਕਦੇ ਹਾਂ ਆਪਾਂ। ਉਹਦੇ ਨਾਲ ਕੀ ਆ, ਜੇ ਪੈਂਤੀ ਪੈਂਤੀ ਦਿਨ ਦੀ, ਚਾਲੀ ਦਿਨ ਦੀ ਫਸਲ 'ਤੇ ਸਪਰੇਅ ਕਰਦੇ ਹਾਂ ਤਾਂ ਬੂਟਾ ਦੁਬਾਰੇ ਕਵਰ ਹੋ ਜਾਂਦਾ, ਕਿਉਂਕਿ ਪੱਤਿਆਂ ਦੇ ਰਾਹੀਂ ਵੀ ਇਹਨੇ ਕੰਮ ਕਰਨਾ। ਉਦੋਂ ਪੂਰੀ ਮਾਤਰਾ ਦੇ ਵਿੱਚ, ਬਹੁਤ ਥੋੜ੍ਹੀ ਮਾਤਰਾ 'ਚ ਪਾ ਕੇ ਆਪਾਂ ਇਹ ਤੋਂ ਵੱਧ ਕੰਮ ਲੈ ਸਕਦੇ ਹਾਂ।
ਕਿਉਂਕਿ ਪੱਤਿਆਂ ਦੇ ਰਾਹੀਂ ਇਹ ਸੱਠ ਪਰਸੈਂਟ ਕੰਮ ਕਰਦੀ ਆ, ਜੜ੍ਹਾਂ ਦੇ ਰਾਹੀਂ ਚਾਲੀ ਪਰਸੈਂਟ ਕੰਮ ਕਰਦੀ ਆ। ਇਸੇ ਕਰਕੇ ਜਦੋਂ ਆਪਾਂ ਸਪਰੇਅ ਕਰਦੇ ਹਾਂ, ਥੋੜ੍ਹੀ ਡੋਜ਼ ਨਾਲ ਇਹ ਵੱਧ ਕੰਮ ਕਰਦੀ ਆ, ਕਣਕ ਨੂੰ ਵੀ ਪ੍ਰਭਾਵਿਤ ਕਰ ਦਿੰਦੀ ਆ, ਇਹ ਨਹੀਂ ਕਹਿੰਦੇ ਵੀ ਨਹੀਂ ਕਰਦੀ, ਪਰ ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਕਣਕ ਕਵਰ ਹੋ ਜਾਂਦੀ ਆ। ਆਪਾਂ ਲੀਹੋਸਨ ਵਰਗੀਆਂ ਦਵਾਈਆਂ ਸਪਰੇਅ ਕਣਕ ਨੂੰ ਰੋਕਣ ਵਾਸਤੇ ਹੀ ਕਰਦੇ ਹਾਂ। ਜੇ ਥੋੜ੍ਹੇ ਵਾਲੇ ਦਿਨ ਕਣਕ ਰੁਕਦੀ ਆ ਤਾਂ ਉਹਦੇ ਨਾਲ ਕੋਈ ਵੱਡਾ ਨੁਕਸਾਨ ਹੋਣ ਦਾ ਡਰ ਨਹੀਂ ਹੈਗਾ, ਪਰ ਜਿਹੜੀ ਆਪਾਂ ਓਵਰਡੋਜ਼ ਦਵਾਈ ਵਰਤ ਰਹੇ ਹਾਂ, ਮਿੱਟੀ ਦੇ ਵਿੱਚ ਚਾਰ ਸੌ ਪੰਜ ਸੌ ਗ੍ਰਾਮ ਦਵਾਈ ਪਾ ਰਹੇ ਹਾਂ, ਉਹ ਭਾਵੇਂ ਤੁਹਾਨੂੰ ਮੌਕੇ 'ਤੇ ਉਹਦਾ ਜਿਹੜਾ ਅਸਰ ਦਿਖਾਈ ਨਹੀਂ ਦਿੰਦਾ, ਮੌਕੇ 'ਤੇ ਇਫੈਕਟ ਦਿਖਾਈ ਨਹੀਂ ਦਿੰਦਾ, ਪਰ ਉਹਦੇ ਬੈਡ ਇਫੈਕਟ ਹੈਗੇ ਨੇ, ਬਹੁਤ ਭੈੜੇ ਨੇ। ਸਪਰੇਅ ਕਰਨ ਨਾਲੋਂ ਬਹੁਤ ਜ਼ਿਆਦਾ ਭੈੜੇ ਹੋਣਗੇ, ਕਿਉਂਕਿ ਓਵਰਡੋਜ਼ ਦਵਾਈ ਨੇ ਨੁਕਸਾਨ ਕਰਨਾ ਹੀ ਕਰਨਾ। ਸੋ ਬਿਲਕੁਲ ਧਿਆਨ ਰੱਖੋ ਇਸ ਗੱਲ ਨੂੰ, ਆਪਣੇ ਪੈਰਾਂ 'ਤੇ ਆਪ ਕੁਹਾੜਾ ਮਾਰਨ ਵਾਲੀ ਗੱਲ ਨਾ ਕਰੋ। ਜੇਕਰ ਇਹ ਦਵਾਈ ਤੁਸੀਂ ਨਹੀਂ ਸਰਦਾ ਆਪਣਾ ਵਰਤਣੀ ਪੈਂਦੀ ਹੈ, ਬਹੁਤ ਜ਼ਿਆਦਾ ਗੁੱਲੀ ਡੰਡਾ ਹੋ ਗਿਆ ਤਾਂ ਪਾਣੀ ਲਾਉਣ ਤੋਂ ਤੁਰੰਤ ਬਾਅਦ ਡੇਢ ਸੌ ਤੋਂ ਰੇਸਲੇ ਖੇਤਾਂ ਦੇ ਵਿੱਚ ਡੇਢ ਸੌ ਗ੍ਰਾਮ ਤੱਕ ਹੀ ਦਵਾਈ ਵਰਤੋ, ਉਹਦੇ ਨਾਲ ਹੀ ਕੰਟਰੋਲ ਹੋ ਜਾਣਾ। ਜਿਹੜੇ ਭਾਰੇ ਖੇਤ ਨੇ ਢਾਈ ਸੌ ਗ੍ਰਾਮ ਤੱਕ ਦਵਾਈ ਨਾਲ ਤੁਸੀਂ ਚਲਾਓ ਕੰਮ, ਉਸ ਤੋਂ ਵੱਧ ਪਾਉਂਗੇ ਨੁਕਸਾਨ ਹੋਊਗਾ, ਆਪਾਂ ਨੂੰ ਪਤਾ ਫਿਰ ਉਹਦਾ, ਕਿਉਂਕਿ ਫਾਲਤੂ ਦਵਾਈ ਮਿੱਟੀ ਦੇ ਵਿੱਚ ਪਈ ਆ। ਵੱਧ ਤੋਂ ਵੱਧ ਅਸਰ ਲੈਣਾ ਉਹਦਾ, ਆਪਾਂ ਵੱਧ ਤੋਂ ਵੱਧ ਫਾਇਦਾ ਲੈਣਾ, ਤਾਂ ਪਾਣੀ ਲਾਉਣ ਤੋਂ ਦੂਸਰੇ ਦਿਨ ਜਾਂ ਤੀਸਰੇ ਦਿਨ ਦਵਾਈ ਵਰਤਦੇ, ਉਹਦੇ ਨਾਲ ਥੋੜ੍ਹੀ ਮਾਤਰਾ ਦੇ ਵਿੱਚ ਪਾਈ ਹੋਈ ਦਵਾਈ ਵੀ ਵੱਧ ਕੰਮ ਕਰ ਦਿੰਦੀ ਹੈ। ਦਵਾਈ ਓਵਰਡੋਜ਼ ਵਰਤਣੀ ਕਦੋਂ ਪੈਂਦੀ ਆਪਾਂ ਨੂੰ? ਓਵਰਡੋਜ਼ ਦਵਾਈ ਆਪਾਂ ਉਦੋਂ ਵਰਤਦੇ ਹਾਂ ਜਦੋਂ ਆਪਾਂ ਪਾਣੀ ਲਾਉਣ ਤੋਂ ਚਾਰ ਤੋਂ ਪੰਜ ਦਿਨ ਜਾਂ ਛੇ ਦਿਨ ਜਾਂ ਦਸ ਦਿਨ ਬਾਅਦ ਦਵਾਈ ਪਾਉਂਦੇ ਹਾਂ, ਕਿਉਂਕਿ ਉਸ ਵੇਲੇ ਗੁੱਲੀ ਡੰਡੇ ਦੀ, ਜਦੋਂ ਗੁੱਲੀ ਡੰਡਾ ਛੋਟਾ, ਗੁੱਲੀ ਡੰਡੇ ਦੀ ਜੜ੍ਹ ਉੱਪਰ ਆ, ਗੁੱਲੀ ਡੰਡਾ ਇੰਚ ਦੋ ਇੰਚ ਦਾ, ਗੁੱਲੀ ਡੰਡੇ ਦੀ ਜੜ੍ਹ ਉੱਪਰ ਆ, ਅਤੇ ਪਾਣੀ ਲਾਉਣ ਨਾਲ ਦਵਾ ਦਵਾਈ ਹੈ ਜਿਹੜੀ ਜੜ੍ਹ ਤੱਕ ਆ ਉਹਨੂੰ ਜਲਦੀ ਪਹੁੰਚ ਜਾਂਦੀ ਆ। ਪਰ ਜਿਵੇਂ ਹੀ ਗੁੱਲੀ ਡੰਡੇ ਦੀ ਜੜ੍ਹ ਵੱਧਦੀ ਆ, ਵੱਡੀ ਜਿਹੜਾ ਵੱਡਾ ਵਧਿਆ ਹੋਇਆ ਗੁੱਲੀ ਡੰਡਾ, ਉਹਦੀ ਜੜ੍ਹ ਡੂੰਘੀ ਚਲੀ ਜਾਂਦੀ ਆ, ਉੱਥੇ ਤੱਕ ਫਿਰ ਦਵਾਈ ਦੀ ਪਹੁੰਚ ਨਹੀਂ ਹੁੰਦੀ, ਅਤੇ ਇਸ ਕਰਕੇ ਗੁੱਲੀ ਡੰਡਾ ਮਰਦਾ ਨਹੀਂ। ਆਪਾਂ ਫਿਰ ਕੀ ਕਰਦੇ ਹਾਂ, ਓਵਰਡੋਜ਼ ਦਵਾਈ ਵਰਤਣੀ ਸ਼ੁਰੂ ਕਰ ਦਿੰਦੇ ਹਾਂ। ਉਹਦੀ ਵਜ੍ਹਾ ਨਾਲ ਆਪਣਾ ਜਿਹੜਾ ਨੁਕਸਾਨ ਹੁੰਦਾ ਉਹਦਾ ਤਾਂ ਆਪਣੇ ਦਿਮਾਗ ਦੇ ਵਿੱਚ ਨਹੀਂ ਹੁੰਦਾ, ਪਰ ਆਪਣਾ ਮਕਸਦ ਸਿਰਫ ਗੁੱਲੀ ਡੰਡੇ ਨੂੰ ਕੰਟਰੋਲ ਕਰਨਾ ਹੁੰਦਾ। ਇਸ ਕਰਕੇ ਇਹ ਗੱਲ ਨੂੰ ਧਿਆਨ ਦਿਓ, ਇੰਨੀ ਓਵਰਡੋਜ਼ ਦਵਾਈ ਨਾ ਵਰਤੋ। ਜੇਕਰ ਗੁੱਲੀ ਡੰਡਾ ਵੱਡਾ ਹੋ ਗਿਆ, ਤੁਹਾਨੂੰ ਲੱਗਦਾ ਵੀ ਇਹਦੇ ਨਾਲ ਨਹੀਂ ਮਰਨਾ, ਫਿਰ ਉੱਥੇ ਤੁਸੀਂ ਸਪਰੇਅ ਕਰਨ ਦੇ ਬਾਰੇ ਸੋਚੋ। ਸਗਨ ਦਵਾਈ ਆ, ਉਹਦੇ ਵਿੱਚ ਮੈਟਰੀਬਿਊਜਨ ਹੈਗੀ ਆ, ਉਹ ਤੁਸੀਂ ਕਰ ਸਕਦੇ ਹੋ। ਨਹੀਂ ਤਾਂ ਕਲੋਡੀਨਾ ਪਾਫ ਜਿਹੜੀ ਟੋਪਕ ਵਾਲਾ ਟੈਕਨੀਕਲ ਆਉਂਦਾ ਜਾਂ ਲੀਡਰ ਵਾਲਾ ਟੈਕਨੀਕਲ ਆਉਂਦਾ, ਉਹਦੇ ਵਿੱਚ ਤੁਸੀਂ ਤੀਹ ਤੋਂ ਪੈਂਤੀ ਗ੍ਰਾਮ ਤੱਕ ਦਵਾਈ ਵਰਤ ਸਕਦੇ ਹੋ, ਚਾਲੀ ਗ੍ਰਾਮ ਤੱਕ ਵੀ ਵਰਤ ਸਕਦੇ ਹੋ। ਉਹਦੇ ਨਾਲ ਕੋਈ ਬਹੁਤ ਵੱਡਾ ਨੁਕਸਾਨ ਹੋਣ ਵਾਲਾ ਨਹੀਂ। ਦਵਾਈ ਸ ਧਿਆਨ ਨਾਲ ਸਪਰੇਅ ਕਰੋ ਅਤੇ ਤਰੀਕੇ ਦੇ ਨਾਲ ਸਪਰੇਅ ਕਰੋ, ਇਹਦੇ ਨਾਲ ਬਿਲਕੁਲ ਸਹੀ ਤਰੀਕੇ ਦੇ ਨਾਲ ਕੰਟਰੋਲ ਹੋ ਜਾਊਗਾ। ਅਤੇ ਇੰਨੀ ਓਵਰਡੋਜ਼ ਦਵਾਈ ਵਰਤ ਕੇ ਆਪਣੀ ਜ਼ਮੀਨ ਦਾ ਸੱਤਿਆਨਾਸ਼ ਨਾ ਕਰੋ। ਸੋ ਦੋਸਤੋ, ਉਮੀਦ ਕਰਦੇ ਹਾਂ ਸਾਰੀ ਗੱਲ ਸਮਝ ਆ ਗਈ ਹੋਵੇਗੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।